ਲਓ ਜੀ, ਹੁਣ ਕਿਸਾਨਾਂ ਦੇ ਮਸਲੇ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਐਂਟਰੀ ਹੋਵੇਗੀ। ਇਸ ਵਕਤ ਦੀ ਵੱਡੀ ਖਬਰ ਦੱਸਦੀ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਅੱਜ ਦੀ ਜੇ ਮੀਟਿੰਗ ਬੇਸਿੱਟਾ ਰਹੀ ਤਾਂ ਅਮਿਤ ਸ਼ਾਹ ਖੁਦ ਕਿਸਾਨਾਂ ਦੇ ਨਾਲ ਮੀਟਿੰਗ ਕਰਨਗੇ ਔਰ ਇਹਨਾਂ ਦੇ ਮਸਲੇ ਦਾ ਹੱਲ ਕੱਢਣਗੇ। ਗ੍ਰਹਿ ਮੰਤਰੀ ਅਮਿਤ ਸ਼ਾਹ, ਦੱਸ ਦਈਏ ਕਿ ਬੀਜੇਪੀ ਦੇ ਸਭ ਤੋਂ ਵੱਡੇ ਨੇਤਾ ਨੇ ਔਰ ਦੱਸ ਦਈਏ ਕਿ ਪੀਐਮ ਨਰਿੰਦਰ ਮੋਦੀ ਤੋਂ ਬਾਅਦ ਅਮਿਤ ਸ਼ਾਹ ਦਾ ਹੀ ਨਾਮ ਦੂਜੇ ਨਾਂ ਤੇ ਆਉਂਦਾ ਹੈ।
हाँ रखड़ साहब, क्या कहना है तो आंदोलन है और आज मीटिंग होने जा रही है, कोई किस तरह की उम्मीद आस कर रहे हो?
ਦੇਖੋ, ਸਾਡੇ ਲਈ ਕਿਸਾਨਾਂ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਪੋਲੀਟੀਕਲ ਮੁੱਦੇ ਘੱਟ ਨੇ, ਪਰ ਸਭ ਤੋਂ ਵੱਡਾ ਮੁੱਦਾ ਕਿਸਾਨੀ ਦਾ ਹੈ। ਜੇ ਕਿਸਾਨੀ ਹੈ ਤਾਂ ਸਾਰੇ ਅਸੀਂ ਸਰਵਾਈਵ ਕਰਦੇ ਹਾਂ। ਤੇ ਅਮਿਤ ਸ਼ਾਹ ਹੋਮ ਮਿਨਿਸਟਰ ਸਾਹਿਬ ਕੋਲ ਮਿਨਿਸਟਰ ਆਏ ਸੀ, ਕੋਈ ਇਹੀ ਬੇਨਤੀ ਕੀ ਹੈ ਕਿ ਵੀ ਸਾਡੇ किसानों का मुद्दा हल करो। अगर वो मुद्दा हल हो जाता है, हमारे सारे मुद्दे हल हो जाएंगे।
हम्म।
इसके ऊपर हमारे लिए कुछ भी नहीं है और उसने प्रॉमिस किया है कि एक दो दिन में ही मुद्दा हल कर देंगे।
आज ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਕੇਂਦਰ ਕੇ ਮੰਤਰੀ ਆਣਗੇ ਔਰ ਕਿਸਾਨ ਆਗੂ ਵੀ ਬੈਠਣਗੇ ਮੀਟ ਚੰਡੀਗੜ੍ਹ 'ਚ ਅੱਜ। ਤੁਸੀਂ ਕਿੰਨੀ ਕੁ ਉਮੀਦ ਰੱਖਦੇ ਹੋ, ਜਿਸ ਤਰ੍ਹਾਂ ਤੁਸੀਂ ਕੱਲ ਮਿਲ ਕੇ ਆਓ, ਕਿਸ ਤਰ੍ਹਾਂ ਦਾ ਮੰਨ ਲਓ ਤੁਹਾਨੂੰ ਰਿਸਪੌਂਸ ਦਿਖਿਆ?
ਦੇਖੋ, ਜੋ ਰਿਸਪੌਂਸ ਦਿੱਤਾ ਉਹਨਾਂ ਨੇ, ਉਹਦੇ ਮੁਤਾਬਕ ਤਾਂ ਮਸਲਾ ਹੱਲ ਹੋਣਾ ਚਾਹੀਦਾ ਹੈ ਔਰ ਛੇਤੀ ਹੋ ਮਸਲਾ ਹੱਲ ਹੋਊਗਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਾਨੂੰ ਵੀ ਬਹੁਤ ਬੜਾ ਫਿਕਰ ਹੈ, ਕਿਸਾਨੀ ਦਾ ਬਹੁਤ ਬੜਾ ਫਿਕਰ ਹੈ ਤੇ ਅਸੀਂ ਇਹ ਮਸਲਾ ਹੱਲ ਕਰਾਂਗੇ। ਤੇ ਹੋਰ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਇੱਕੋ ਇੱਕੋ ਵਨ ਪ੍ਰੋਗਰਾਮ ਸੀ, ਵਨ ਕਾਤੀ ਪ੍ਰੋਗਰਾਮ ਸੀਗਾ ਕਿ ਕਿਸਾਨਾਂ ਦਾ ਮੁੱਦਾ, ਜਿਵੇਂ ਜੋ ਕਿਸਾਨ ਨੇ, ਪੜ੍ਹੇ ਲਿਖੇ ਨੇ, ਹਰ ਗੱਲ ਲੌਜਿਕ ਨਾਲ ਗੱਲ ਕਰਦੇ ਨੇ, ਕੋਈ ਨਜਾਇਜ਼ ਗੱਲ ਨਹੀਂ ਕਰਦੇ ਹਨ। ਜੋ ਜਾਇਜ਼ ਮੰਗਾਂ ਨੇ, ਉਹਦੇ ਸੈਂਟਰ ਗਵਰਨਮੈਂਟ ਮੰਨ ਲਵੇ ਤਾਂ ਮਸਲਾ ਹੱਲ ਹੋ ਜਾਊਗਾ। ਪਿਛਲੀ ਵਾਰੀ ਆਲਮੋਸਟ ਇੱਕ ਸਾਲ ਚੱਲਿਆ, ਉਹਦੇ ਨਾਲ ਸਰਕਾਰ ਦਾ ਵੀ ਨੁਕਸਾਨ ਹੋਇਆ, ਪੰਜਾਬ ਦਾ ਵੀ ਨੁਕਸਾਨ ਹੋਇਆ, ਇਕਨੋਮੀ ਦਾ ਵੀ ਨੁਕਸਾਨ ਹੋਇਆ, ਆਪਸ ਵਿੱਚ ਭਾਈਚਾਰੇ ਦਾ ਵੀ ਨੁਕਸਾਨ ਹੋਇਆ। ਸੋ ਇਹੀ ਬੇਨਤੀ ਸੀ ਕਿ ਵੀ ਇਹ ਮੁੱਦਾ ਹੱਲ ਹੋਣਾ ਚਾਹੀਦਾ।
ਹੂੰ ਤੁਸੀਂ ਕਿ- ਤੁਸੀਂ ਵੀ ਕਿਸਾਨੀ ਨਾਲ ਜੁੜੇ ਹੋਏ ਹੋ ਔਰ ਸਾਰੀ ਜ਼ਿੰਦਗੀ ਕਿਸਾਨੀ ਨਾਲ ਗੁਜ਼ਰੇ ਹੋ, ਕਿੰਨੀ ਕੁ ਮਤਲਬ ਉਮੀਦ ਹੈ, ਕਿੰਨਾ ਕੁ ਮੰਨ ਲਓ ਹੋ ਸਕਦਾ ਹੈ ਪੈਚਅਪ ਮੰਨ ਲਓ ਇਸ ਮਸਲੇ ਤੇ?
ਦੇਖੋ, ਮੈਨੂੰ ਤਾਂ ਸੌ ਪਰਸੈਂਟ ਉਮੀਦ ਹੈ। ਸਾਡੇ ਲਈ ਤਾਂ ਪੋਲੀਟੀਕਲ ਗੱਲ ਮੈਂ ਕਿਹਾ ਬਾਅਦ ਚ ਹੈ, ਕਾਰੋਬਾਰ ਹੋਰ ਬਾਅਦ ਚ ਨੇ, ਕਿਸਾਨੀ ਸਭ ਤੋਂ ਪਹਿਲਾਂ ਹੈ। ਅਸੀਂ ਆਪ ਖੇਤੀ ਕਰਦੇ ਰਹੇ, ਮੈਂ ਤਾਂ ਕੱਲਾ ਕੱਲਾ ਕੰਮ ਮੈਂ ਆਪ ਕੀਤਾ, ਮੈਨੂੰ ਪਤਾ ਹੈ ਕਿ ਕਿਸਾਨੀ ਕਿੰਨੀ ਔਖੀ ਹੈ। ਸੱਪਾਂ ਦੇ ਸਿਰ ਦੇ ਹੇਠ ਕੇ ਕਰਦੇ ਆ, ਰਾਤ ਨੂੰ ਦਿਨ ਚ ਕੋਈ ਪਤਾ ਹੀ ਨਹੀਂ ਹੁੰਦਾ ਤੇ ਪੈਰ ਧਰੀਂਦਾ, ਅੱਗੋਂ ਪਾਣੀ ਦੇ ਵਿੱਚ ਕੋਈ ਸੱਪ ਨਿਕਲ ਆਉਂਦਾ। ਸੋ ਕਹਿਣਾ ਸੌਖਾ ਹੁੰਦਾ, ਖੇਤੀ ਕਰਨਾ ਬਹੁਤ ਔਖਾ ਹੈ ਔਰ ਇਹ ਵੀ ਵਾਇਬਲ ਵੀ ਨਹੀਂ ਰਹੀ, ਇਕਨੋਮਿਕਲ ਵੀ ਠੀਕ ਨਹੀਂ ਰਹੀ। ਸੋ ਉਹਦੇ ਲਈ ਜਿੰਨਾ ਚਿਰ ਸਰਕਾਰ ਮਦਦ ਨਾ ਕਰੂਗੀ, ਓਨਾ ਚਿਰ ਕਾਮਯਾਬ ਨਹੀਂ ਹੋ ਸਕਦੇ।
ਕੋਈ ਪੈਕ ਉਮੀਦ ਹੈ, ਕੋਈ ਪੈਕੇਜ ਕੇਂਦਰ ਸਰਕਾਰ ਅੱਜ Punjab ਵਾਸਤੇ ਕੋਈ ਐਲਾਨ ਕਰ ਸਕਦਾ ਕੋਈ?
ਮੈਨੂੰ ਤਾਂ ਮੈਨੂੰ ਤਾਂ ਸੌ ਪਰਸੈਂਟ ਉਮੀਦ ਹੈ। ਉਹਨਾਂ ਨੇ ਇੱਕੋ ਕਿਹਾ ਸੀਗਾ ਕਿ ਜੋ ਕੰਮ ਬਿਲਕੁਲ ਨਹੀਂ ਹੋ ਸਕਦਾ ਉਹ ਵੱਖਰੀ ਗੱਲ ਹੈ, ਜੋ ਹੋ ਸਕਦਾ ਉਹ ਅਸੀਂ ਕਰਾਂਗੇ।
ਐਮਐਸਪੀ ਪੇ ਸਰਕਾਰ ਤੁਸੀਂ ਕੋਈ ਗੱਲ ਨਿਕਲੀ ਹੋਵੇ, ਐਮਐਸਪੀ ਪੇ ਕੁਝ ਮੰਨਣ ਨੂੰ ਤਿਆਰ ਹੋ ਜਾਏਗੀ?
ਇਹ ਦੇਖੋ, ਐਮਐਸਪੀ ਤੇ ਵੀ ਗੱਲ ਹੋਈ ਸੀਗੀ ਕਿ ਵੀ ਜੋ ਐਮਐਸਪੀ ਦੇ ਵਿੱਚ ਕੀ ਦਿੱਕਤ ਹੈ, ਹੋ ਸਕਦਾ। ਉਹ ਕਹਿਣ ਲੱਗੇ ਕਈ ਦਿੱਕਤਾਂ ਨੇ, ਉਹ ਮਸਲਾ ਅਸੀਂ ਬੈਠ ਕੇ ਹੱਲ ਕਰਾਂਗੇ, ਕਿਸਾਨਾਂ ਨਾਲ ਬੈਠ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਕੋਈ ਸੁਝਾਅ ਨਹੀਂ ਦਿੱਤਾ ਵੀ ਐਂ ਕਰ ਲਓ, ਐਂ ਕਰ ਲਓ। ਮੇਰਾ ਤਾਂ ਇੱਕੋ ਮਸਲਾ ਵੀ ਕਿਸਾਨਾਂ ਨਾਲ ਬੈਠੋ, ਕਿਸਾਨਾਂ ਨਾਲ ਬੈਠ ਕੇ ਮਸਲਾ ਹੱਲ ਕਰ ਦਿਓ। ਤੇ ਹੋਮ ਮਿਨਿਸਟਰ ਸਾਹਿਬ ਨੇ ਵੀ ਗੱਲ ਕਿਹਾ ਸੀ ਕਿ ਜੇ ਮੈਨੂੰ ਲੋੜ ਪਈ ਤਾਂ ਮੈਂ ਵੀ ਜਾ ਕੇ ਉਹਨਾਂ ਨਾਲ ਗੱਲ ਕਰੂੰਗਾ।
ਜੇ ਮਸਲਾ ਹੱਲ ਨਹੀਂ ਹੁੰਦਾ, ਫਿਰ ਮੰਨ ਲਓ Punjab ਦੇ ਕਿਸ ਤਰ੍ਹਾਂ ਹੱਲ ਤੁਸੀਂ ਦੇਖ ਰਹੇ ਹੋ?
ਦੇਖੋ, ਬਹੁਤ ਵੱਡਾ ਨੁਕਸਾਨ ਹੈ ਜੀ, ਸਰਕਾਰ ਦਾ ਨੁਕਸਾਨ ਹੈ, Punjab ਦਾ ਨੁਕਸਾਨ ਹੈ, ਪੰਜਾਬੀਆਂ ਦਾ ਨੁਕਸਾਨ ਹੈ, ਸਾਰੇ ਹਿੰਦੁਸਤਾਨ ਦਾ ਨੁਕਸਾਨ ਹੈ। ਮਸਲਾ ਹੱਲ ਕਰਨਾ ਜ਼ਰੂਰੀ ਹੈ, ਮਸਲਾ ਹੱਲ ਹੋਊਗਾ, ਮੈਨੂੰ ਸੌ ਪਰਸੈਂਟ ਉਮੀਦ ਹੈ ਮਸਲਾ ਹੱਲ ਹੋਊਗਾ।
ਠੀਕ ਹੈ।
ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਕਹਿਣਾ ਹੈ ਕਿ ਹੁਣ ਮੈਂ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗਾ। ਰੱਖੜਾ ਭਰਾਵਾਂ ਨੇ ਮੁਲਾਕਾਤ ਕੀਤੀ ਸੀ। ਆ ਉੱਥੇ ਹੀ ਸੁਰਜੀਤ ਸਿੰਘ ਰੱਖੜਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਅਮਿਤ ਸ਼ਾਹ ਜੀ ਖੁਦ ਕਹਿ ਰਹੇ ਨੇ ਕਿ ਮੈਂ ਆਪ ਮਿਲਾਂਗਾ, ਕਿਸਾਨਾਂ ਦੇ ਮਸਲਿਆਂ ਦਾ ਹੱਲ ਕੱਢਾਂਗਾ ਤੇ ਕਿਸਾਨਾਂ ਦੀ ਹਰ ਇੱਕ ਗੱਲ ਮੈਂ ਖੁਦ ਮੰਨਾਂਗਾ।